ਲੇਕਿਨ ਕਿਸੇ ਕੌਮ ਨੂੰ ਨਹੀਂ ਪਤਾ ਕਿ ਉਹ ਕਿੱਦਣ ਪੈਦਾ ਹੋਈ, ਸਾਨੂੰ ਪਤਾ ਹੈ। ਖਾਲਸੇ ਦਾ ਜਨਮ ਦਿਨ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਹੋਇਆ ਅਨੰਦਪੁਰ ਸਾਹਿਬ। ਆਪ ਦਾ ਜਨਮ ਦਿਹਾੜਾ ਸੁਣਾਉਣ ਲੱਗਾ, ਬੜੀ ਭਾਵਪੂਰਤ ਕਵਿਤਾ ਹੈ, ਉਸੇ ਰੰਗ ਦੀ, ਅੱਧੀ ਕੁ ਮੈਂ ਕਹਿਣੀ ਆ, ਅੱਧੀ ਤੁਸਾਂ ਕਹਿ ਦੇਣੀ। ਆਓ ਅਨੰਦਪੁਰ ਸਾਹਿਬ ਚੱਲੀਏ। ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਅਨੰਦਪੁਰ ਸਾਹਿਬ ਨਹੀਂ ਸੀ। ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਸੀ ਮਾਖੋਵਾਲ। ਮਾਖੋ ਇੱਕ ਡਾਕੂ ਹੋਇਆ ਬੜਾ ਪ੍ਰਸਿੱਧ ਬਹਾਦਰ ਡਾਕੂ, ਉਹਦੇ ਨਾਂ ਤੇ ਉਹ ਪਿੰਡ ਦਾ ਨਾਂ ਪਿਆ ਸੀ ਮਾਖੋਵਾਲ। ਸਮਾਂ ਬਦਲਿਆ, ਸਮੇਂ ਦੇ ਨਾਲ ਪਿੰਡ ਦਾ ਨਾਂ ਅਨੰਦਪੁਰ ਸਾਹਿਬ ਪੈ ਗਿਆ। ਜਿੱਦਾਂ ਆ ਰੋਪੜ ਦਾ ਰੂਪਨਗਰ ਬਣ ਗਿਆ, ਮੁੰਬਈ ਦਾ ਮੁੰਬਈ ਬਣ ਗਿਆ, ਮਦਰਾਸ ਦਾ ਚੇਨਈ ਬਣ ਗਿਆ, ਕਲਕੱਤੇ ਦਾ ਕੋਲਕਾਤਾ ਬਣ ਗਿਆ। ਔਰ ਅੰਮ੍ਰਿਤਸਰ ਦਾ ਨਾਂ ਵੀ ਪਹਿਲੋਂ ਅੰਮ੍ਰਿਤਸਰ ਨਹੀਂ ਸੀ। ਅੰਮ੍ਰਿਤਸਰ ਸਾਹਿਬ ਦਾ ਪਹਿਲਾ ਨਾਂ ਸੀ ਗੁਰੂ ਕਾ ਚੱਕ, ਫਿਰ ਬਦਲਿਆ ਸੁਧਾਸਰ ਬਣਿਆ, ਫਿਰ ਅੰਮ੍ਰਿਤਸਰ ਬਣ ਗਿਆ। ਤੇ ਇਦਾਂ ਹੀ ਨਾਂ ਬਦਲਦੇ ਹੀ ਰਹੇ ਸਥਾਨਾਂ ਦੇ, ਇਨਸਾਨਾਂ ਦੇ ਵੀ ਬਦਲਦੇ ਹੀ ਰਹੇ। ਆ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਂ ਬੰਦਾ ਸਿੰਘ ਬਹਾਦਰ ਨਹੀਂ ਸੀ, ਪਹਿਲਾ ਨਾਂ ਸੀ ਬੰਦਾ ਸਿੰਘ ਬਹਾਦਰ ਦਾ ਲਕਸ਼ਮਣ ਦਾਸ। ਇੱਕ ਘਟਨਾ ਵਾਪਰੀ, ਨਾਂ ਬਦਲਿਆ, ਔਘੜਨਾਥ ਦਾ ਚੇਲਾ ਬਣ ਗਿਆ, ਨਾਂ ਮਾਧੋ ਦਾਸ ਪੈ ਗਿਆ। ਫਿਰ ਇੱਕ ਘਟਨਾ ਵਾਪਰੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਤੇ ਬੰਦਾ ਸਿੰਘ ਬਹਾਦਰ ਦਾ ਨਾਂ ਬਦਲ ਕੇ ਬੰਦਾ ਸਿੰਘ ਬਹਾਦਰ ਰੱਖ ਦਿੱਤਾ ਮਾਧੋ ਦਾਸ ਤੋਂ। ਇਸੇ ਤਰ੍ਹਾਂ ਹੀ ਜਿੱਦਾਂ ਸ੍ਰੀ ਗੁਰੂ ਰਾਮਦਾਸ ਜੀ ਦਾ ਨਾਂ ਸ੍ਰੀ ਗੁਰੂ ਰਾਮਦਾਸ ਜੀ ਨਹੀਂ ਸੀ ਬਜ਼ੁਰਗੋ, ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਂ ਸੀ ਜੇਠਾ, ਜੇਠਾ ਜੀ, ਫਿਰ ਬਦਲਿਆ ਸ੍ਰੀ ਗੁਰੂ ਰਾਮਦਾਸ ਜੀ ਬਣ ਗਏ। ਤੋ ਸਥਾਨਾਂ ਦੇ ਤੇ ਇਨਸਾਨਾਂ ਦੇ ਨਾਂ ਬਦਲਦੇ ਹੀ ਰਹੇ ਕਈ ਕਈ ਵਾਰੀ। ਆਓ ਅਸੀਂ ਮਾਖੋਵਾਲ ਚੱਲੀਏ, ਅਨੰਦਪੁਰ ਸਾਹਿਬ, ਛੋਟੀ ਜਿਹੀ ਕਵਿਤਾ ਇੱਕਦਮ ਮੁੱਕ ਜਾਣੀ ਆ। ਉੱਥੇ ਤੁਹਾਡਾ ਜਨਮ ਦਿਨ ਹੋਣ ਲੱਗਾ। ਮੇਰੀ ਮੁਰਾਦ ਪੰਜਾਂ ਪਿਆਰਿਆਂ ਤੋਂ ਹੈ। ਪੰਜਾਂ ਪਿਆਰਿਆਂ ਦੀ ਸਾਜਨਾ ਹੋਣ ਲੱਗੀ ਆ। ਪੰਜੇ ਹੀ ਪਿਆਰੇ ਪੰਜਾਬ ਚੋਂ ਨਹੀਂ ਸੀਗੇ, ਇੱਕ ਪਿਆਰਾ ਹੀ ਸਿਰਫ ਪੰਜਾਬ ਚੋਂ। ਭਾਈ ਕਾਹਨ ਸਿੰਘ ਨਾਭਾ ਆਪਣੇ ਇੱਕ ਬੜਾ ਵੱਡਾ ਗ੍ਰੰਥ ਆ ਸਿੱਖ ਇਨਸਾਈਕਲੋਪੀਡੀਆ, ਉਹਦੇ ਵਿੱਚ ਜ਼ਿਕਰ ਕਰਦੇ ਨੇ ਕਿ ਬੰਦਾ ਆਪਣੇ ਪੰਜੇ ਹੀ ਪਿਆਰੇ, ਉਹਨਾਂ ਚੋਂ ਇੱਕ ਪਿਆਰਾ ਪੰਜਾਬ ਚੋਂ ਸੀ, ਹਿੰਦੁਸਤਾਨ ਦੇ ਉੱਤਰ ਚੋਂ, ਜਗ ਆਪਣੇ ਲਾਹੌਰ ਦਾ ਰਹਿਣ ਵਾਲਾ ਦਇਆ ਰਾਮ ਖੱਤਰੀ। ਦੂਜਾ ਪਿਆਰਾ ਸੀ ਹਿੰਦੁਸਤਾਨ ਦੇ ਧੁਰ ਦੱਖਣ ਚੋਂ, ਕਰਨਾਟਕ ਵਿੱਚ ਬਿਦਰ ਦਾ ਰਹਿਣ ਵਾਲਾ ਸਾਹਿਬ ਚੰਦ ਨਾਈ। ਤੀਸਰਾ ਪਿਆਰਾ ਸੀ ਹਿੰਦੁਸਤਾਨ ਦੇ ਧੁਰ ਪੂਰਬ ਵਿੱਚੋਂ, ਜਗਨਨਾਥਪੁਰੀ ਦਾ ਰਹਿਣ ਵਾਲਾ ਹਿੰਮਤ ਝੀਵਰ। ਤੇ ਚੌਥਾ ਪਿਆਰਾ ਸੀ ਹਿੰਦੁਸਤਾਨ ਦੇ ਧੁਰ ਪੱਛਮ ਵਿੱਚੋਂ, ਸ੍ਰੀ ਕ੍ਰਿਸ਼ਨ ਜੀ ਦੀ ਨਗਰੀ ਗੁਜਰਾਤ ਵਿੱਚ ਦਵਾਰਕਾ ਦਾ ਰਹਿਣ ਵਾਲਾ ਮੋਹਕਮ ਛੀਂਬਾ। ਤੇ ਪੰਜਵਾਂ ਪਿਆਰਾ ਹਿੰਦੁਸਤਾਨ ਦੇ ਕੇਂਦਰ ਚੋਂ, ਸੈਂਟਰ ਚੋਂ, ਹਸਤਨਾਪੁਰ ਦਿੱਲੀ ਦਾ ਰਹਿਣ ਵਾਲਾ ਧਰਮਚੰਦ ਜੱਟ। ਪੰਜੇ ਹੀ ਪਿਆਰੇ ਹਿੰਦੁਸਤਾਨ ਦੇ ਪੰਜਾਂ ਹੀ ਕੋਣਿਆਂ ਚੋਂ ਸਾਰੇ ਹਿੰਦੁਸਤਾਨ ਨੂੰ ਨੁਮਾਇੰਦਗੀ ਦਿੱਤੀ ਪਾਤਸ਼ਾਹ ਨੇ। ਔਰ ਪੰਜੇ ਹੀ ਪਿਆਰੇ ਖੱਤਰੀਆਂ ਚੋਂ ਨਹੀਂ ਚੁਣ ਲਏ, ਇੱਕ ਖੱਤਰੀ, ਇੱਕ ਜੱਟ, ਇੱਕ ਝੀਵਰ, ਇੱਕ ਛੀਂਬਾ, ਇੱਕ ਨਾਈ। ਕਿਆ ਸੈਕੂਲਰਿਜ਼ਮ ਹੈ!
ਇਹੋ ਜਿਹੀ ਸਾਂਝੀ ਪੰਚਾਇਤ ਕਿਤੇ ਨਹੀਂ ਲੱਭਦੀ। ਆਓ ਚਲੀਏ ਅਨੰਦਪੁਰ ਸਾਹਿਬ ਮਾਖੋਵਾਲ, ਉੱਥੇ ਮੇਲਾ ਲੱਗਾ ਹੋਇਆ, ਬੜਾ ਤਗੜਾ ਮੇਲਾ, ਵਿਸਾਖੀ ਦਾ ਦਿਨ ਵਾ ਤੇ ਉਸ ਮੇਲੇ 'ਚ ਕੀ ਕੁਝ ਹੋਣ ਲੱਗਾ ਹੈ। ਮਹਾਰਾਜ ਨੇ ਬੜਾ ਵੱਡਾ ਪੰਡਾਲ ਵੀ ਲਾਇਆ ਹੋਇਆ, ਮੇਲਾ ਵੀ ਲੱਗਾ ਹੋਇਆ ਹੈ। ਤੋ ਮੇਲੇ 'ਚ ਕੀ ਕੁਝ ਹੋਣ ਲੱਗਾ, ਇਹ ਮੇਰੀ ਕਵਿਤਾ ਹੈ। ਬੜੀ ਸੌਖੀ ਜਿਹੀ ਕਵਿਤਾ ਵਾ। ਅੱਜ ਵਾ ਵਿਸਾਖੀ, ਅੱਜ ਚਾਵਾਂ ਭਰੀ ਲਹਿਰ ਹੈ। ਕਵਿਤਾ ਸ਼ੁਰੂ ਆ। ਅੱਜ ਵਾ ਵਿਸਾਖੀ, ਅੱਜ ਚਾਵਾਂ ਭਰੀ ਲਹਿਰ ਹੈ, ਵਹੁਟੀ ਵਾਂਗੂ ਸਜਿਆ ਅਨੰਦਪੁਰ, ਹਾਂ ਕਹਿਣਾ ਹੀ ਪੈਣਾ ਹੈ, ਸ਼ਹਿਰ ਹੈ। ਦੂਰੋਂ ਦੂਰੋਂ ਲੋਕ ਚੱਲ ਮੇਲੇ ਉੱਤੇ ਆਏ ਆ, ਨਵੇਂ ਨਵੇਂ ਲੀੜੇ ਅੱਜ ਸਾਰਿਆਂ ਨੇ, ਹਾਂ ਪੰਜ ਪੰਜ ਦਿਨ ਚਾਰ ਚਾਰ ਦਿਨ ਹੋਏ ਡੇਰੇ ਕਈਆਂ ਲਾਏ ਆ, ਪੰਜ ਪੰਜ ਬੱਚੇ ਨਾਲ ਆਪਣੇ, ਹਾਂ ਕਈਆਂ ਇਹੋ ਸੋਚਿਆ ਆ ਭਈ ਮੇਲੇ ਉੱਤੇ ਜਾਵਾਂਗੇ, ਹੋਰ ਨਹੀਂ ਤੇ ਲੰਗਰਾਂ ਚੋਂ ਰੋਟੀਆਂ ਹੀ ਆ। ਬੁੱਢੀਆਂ ਦੇ ਬੁੱਢੇ ਕਈ ਨੱਬੇ ਨੱਬੇ ਸਾਲ ਦੇ ਮੇਲੇ ਉੱਤੇ ਆਉਂਦੇ ਆ ਜ਼ਰੂਰ ਮਾਖੋਵਾਲ ਦੇ, ਮੇਲੇ ਉੱਤੇ ਆਉਂਦੇ ਆ ਜ਼ਰੂਰ ਮਾਖੋਵਾਲ ਦੇ। ਖਾਂਦੇ ਆ ਬ੍ਰਾਹਮਣ ਸਰਾਧ ਜਿੱਦਾਂ ਪਿਓ ਦਾ, ਹੁਣ ਨਹੀਂ ਕੋਈ ਖਾਂਦਾ, ਸਾਡੇ ਵੇਲੇ ਖਾਂਦੇ ਹੁੰਦੇ ਸੀ। ਅਸੀਂ ਤੀਜੀ ਚੌਥੀ ਚ ਪੜ੍ਹਦੇ ਹੁੰਦੇ ਸੀ, ਸਨ ਤਰਤਾਲੀ ਚੁਤਾਲੀ ਦੀ ਗੱਲ ਆ। ਸਾਡੇ ਗੁਆਂਢ ਵੀ ਇੱਕ ਬਾਹਮਣ ਨੇ ਆਉਣਾ ਸਰਾਧ ਖਾਣ। ਸਰਾਧ ਬੜੇ ਕਰਾਉਂਦੇ ਹੁੰਦੇ ਸੀ ਮਾਈਆਂ ਉਦੋਂ। ਸਾਡੀ ਤਾਈ ਨੇ ਸਰਾਧ ਕਰਾਉਣਾ, ਸਾਡੇ ਤਾਇਆ ਹੈ ਨਹੀਂ ਸੀਗਾ, ਤੇ ਉਹਨੇ ਸਰਾਧ 'ਚ ਖੀਰਾਂ ਪੂੜੇ ਮਾਰ ਫੜ ਕੇ ਦਾਲਾਂ ਛਾਲਾਂ ਬੜਾ ਕੁਛ ਛਕਾਉਣਾ ਉਹਨੂੰ ਬਾਹਮਣ ਨੂੰ। ਤੇ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਐਵੇਂ ਤੀਜੀ ਚੌਥੀ 'ਚ ਪੜ੍ਹਦੇ ਹੁੰਦੇ ਸੀ, ਸਾਨੂੰ ਕੀ ਪਤਾ ਨਿਆਣਿਆਂ ਨੂੰ। ਤੇ ਅਸੀਂ ਕਹਿਣਾ ਦਾਦੀ ਮਾਂ ਇਹ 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 ਬਾਹਮਣ ਕੀ ਕਰਨ ਆਉਂਦਾ? ਕਹਿੰਦੀ ਵੇ ਉਹਨਾਂ ਦੇ ਪਿਓ ਦਾ ਸਰਾਧ ਵਾ, ਸਰਾਧ ਖਾਣ ਆਉਂਦਾ ਤੁਹਾਡੀ ਤਾਈ ਦੇ ਪਿਓ ਦਾ। ਤੇ ਅਸੀਂ ਕਹਿਣਾ ਦਾਦੀ ਮਾਂ ਸਾਨੂੰ ਕੀ ਪਤਾ ਸੀ ਭੋਲਿਆਂ ਭਾਲਿਆਂ ਨੂੰ, ਹੂੰ ਦਾਦੀ ਮਾਂ ਸਾਡੇ ਪਿਓ ਦਾ ਸਰਾਧ ਵੀ ਕਰਦੇ ਆ। ਉਹਨਾਂ ਚੁੱਪ ਕਰ, ਸਰਾਧ ਕਰਦੇ ਜੀਂਦੇ ਦਾ ਹੀ, ਸ਼ਰਮ ਨਹੀਂ ਆਉਂਦੀ ਇਹਨੂੰ ਹੈਂ। ਆਹ ਆਹ ਤੇ ਕਈ ਵਾਰੀ ਬਾਬਾ ਜੀ ਨੇ ਕਹਿਣਾ ਕਾਕਾ ਇਹ ਜਿਹੜਾ ਸਾਧ ਆ ਨਾ ਇਹਦੇ 'ਚ ਇੱਕ ਸਿਫਤ ਆ। ਅਸੀਂ ਕਹਿਣਾ ਬਾਬਾ ਸਿਫਤ ਕੀ ਆ? ਵੀ ਦੋ ਗਿੱਠਾਂ ਬੋਦੀ ਆ, ਤਿੰਨ ਚਾਰ ਗੰਢਾਂ ਦਿੱਤੀਆਂ, ਹੋਰ ਕੀ ਆ? ਉਹਨੇ ਕਹਿਣਾ ਨਹੀਂ ਲਾਲੇ ਜ਼ਿਲ੍ਹੇ ਘਰੋਂ ਆਉਂਦਾ ਨਾ। ਤੇ ਇਹ ਸਾਡੇ ਬਾਬਾ ਜੀ ਇੱਕ ਸੌ ਨੌ ਸਾਲ ਦੇ ਹੋ ਕੇ ਗੁਜ਼ਰੇ, ਉਹ ਬੜੇ ਤਗੜੇ ਸੀ, ਲੋਹੇ ਦਾ ਆਦਮੀ ਸੀ, ਉਹਨਾਂ ਨੂੰ ਕਹਿੰਦੇ ਹੁੰਦੇ ਸੀ। ਉਹਨੇ ਕਹਿਣਾ ਕਾਕਾ ਇਹ ਜਿਹੜੇ ਘਰੋਂ ਆਉਂਦਾ ਨਾ, ਇਹ ਆਪਣੇ ਢਿੱਡ ਦੇ ਉੱਤੇ ਨਾ ਇੱਕ ਧਾਗਾ ਬੰਨ੍ਹ ਕੇ ਆਉਂਦਾ ਸਰਾਧ ਖਾਣ। ਅਸੀਂ ਕਹਿਣਾ ਬਾਬਾ ਵੀ ਚੱਲ ਪਰਨਾ ਤੇ ਬੰਨ੍ਹ ਲਿਆ, ਸਾਰੇ ਲੋਕੀ ਬੰਨ੍ਹ ਲੈਂਦੇ ਆ, ਤੇ ਧਾਗਾ ਕਾਹਦੇ ਲਈ ਬੰਨ੍ਹ ਕੇ ਆਉਂਦਾ? ਤੇ ਉਹਨੇ ਕਹਿਣਾ ਲਾਲ ਇਹ ਪਤਾ ਧਾਗਾ ਕਿਉਂ ਬੰਨ੍ਹਦਾ? ਇਹ ਇਸ ਕਰਕੇ ਕਾਕਾ ਧਾਗਾ ਬੰਨ੍ਹ ਕੇ ਆਉਂਦਾ ਬਈ ਉਹਨਾਂ ਚਿਰ ਖਾਈ ਜਾਣਾ ਖਾਈ ਜਾਣਾ ਜਿੰਨਾ ਚਿਰ ਧਾਗਾ ਟੁੱਟੇ ਨਾ ਹਟਣਾ ਨਹੀਂ। ਇੰਨਾ ਇੰਨਾ ਸਰਾਧ ਖਾ ਜਾਂਦੇ ਹੁੰਦੇ ਸੀ। ਆਹ ਖਾਂਦੇ ਆ ਬ੍ਰਾਹਮਣ ਸਰਾਧ ਜਿੱਦਾਂ ਪਿਓ ਦਾ, ਸੋਚਦੇ ਆ ਖਾਵਾਂਗੇ ਕੜਾਹ ਦੇਸੀ। ਥਾਲਾਂ 'ਚ ਸਜਾਈਆਂ ਮਠਿਆਈਆਂ ਹਲਵਾਈਆਂ ਨੇ, ਥਾਲਾਂ 'ਚ ਸਜਾਈਆਂ ਮਠਿਆਈਆਂ ਹਲਵਾਈਆਂ ਨੇ, ਲੱਡੂ ਪੇੜੇ ਬੂੰਦੀਆਂ ਜਲੇਬ ਬਾਲੂ ਸ਼ਾਹੀਆਂ ਨੇ। ਬਈ ਰੱਜ ਰਿੱਝ ਰਿਹਾ ਦਾਲਾ, ਕਿਤੇ ਫੁਲਕੇ ਨੇ ਪੱਕਦੇ, ਲੰਗਰਾਂ 'ਚ ਬੈਠੇ ਲੋਕ ਰੱਜ ਰੱਜ ਛਕਦੇ। ਭਈ ਲੰਗਰਾਂ ਦੇ ਵਿੱਚ ਨਹੀਂਓ ਭੇਸ ਕਿਸੇ ਬਾਤ ਦਾ, ਇੱਥੇ ਨਹੀਂ ਖਿਆਲ ਕੋਈ ਉੱਚੀ ਨੀਵੀਂ।
ਕਈ ਇੱਥੇ ਆਉਂਦੇ ਬਸ ਮੇਲਾ ਗੇਲਾ ਹੀ ਜਾਣ ਕੇ, ਮੇਲਾ ਵੇਖ ਆਉਂਦੇ ਆ। ਕਈ ਇੱਥੇ ਆਉਂਦੇ ਬਸ ਮੇਲਾ ਗੇਲਾ ਹੀ ਜਾਣ ਕੇ, ਕੱਢਦੇ ਆ ਕੁੱਖਾਂ ਫੇਰ ਲੰਗਰਾਂ 'ਚ ਆਣ ਕੇ, ਚੌਦਾਂ ਚੌਦਾਂ ਫੁਲਕੇ ਉਹ ਇੱਕੋ ਸਾਹੇ ਖਾਂਦੇ ਆ ਤੇ ਤੇਰਾਂ ਤੇਰਾਂ ਰੋਟੀਆਂ ਉਹ ਜੇਬਾਂ 'ਚ, ਰਾਹ 'ਚ ਕਿਤੇ ਨਹਿਰ ਤੇ ਛਕਾਂਗੇ ਹੈਂ ਆ। ਪਰ ਗੁਰੂ ਘਰ 'ਚ ਨਹੀਂ ਘਾਟਾ ਕਿਸੇ ਗੱਲ ਦਾ, ਗੁਰੂ ਕਾ ਲੰਗਰ ਇੱਥੇ ਦਿਨੇ ਰਾਤ ਚੱਲਦਾ। ਕੋਈ ਇੱਥੇ ਨੀਵਾਂ ਏ ਨਾ ਕੋਈ ਇੱਥੇ ਉੱਚਾ ਏ, ਇੱਥੇ ਤੇ ਕਬੂਲ ਹੁੰਦਾ ਦਿਲੋਂ ਜਿਹੜਾ ਸੁੱਚਾ ਏ। ਵੀ ਜਿਹੜਾ ਬੰਦਾ ਦਿਲ ਵਿੱਚ ਰੱਖਦਾ ਕਦੂਰਤਾਂ, ਇਹੋ ਜਿਹੇ ਬੰਦੇ ਦੀਆਂ ਇੱਥੇ ਨਹੀਂ ਜ਼ਰੂਰਤਾਂ। ਪਿਆਰਾਂ ਵਾਲਾ ਦੀਪਕ ਹਮੇਸ਼ਾ ਇੱਥੇ ਜਗਦਾ, ਹਰ ਸਾਲ ਇਸੇ ਤਰ੍ਹਾਂ ਹੀ ਮੇਲਾ ਇੱਥੇ ਲੱਗਦਾ। ਕਈ ਪਿੱਛੇ ਬੈਠੇ ਹੋਏ ਆ, ਅੱਸੀ ਹਜ਼ਾਰ ਦੀ ਗਿਣਤੀ ਸੀ ਜਦੋਂ ਮਹਾਰਾਜ ਨੇ ਪੰਜ ਪਿਆਰੇ ਚੁਣੇ, ਅੱਸੀ ਹਜ਼ਾਰ ਦੀ। ਅੱਬਲ ਤੁਰਾਨੀ ਇੱਕ ਬੜਾ ਵੱਡਾ ਜਾਸੂਸ ਸੀ ਔਰੰਗਜ਼ੇਬ ਦਾ, ਉਹ ਰਹਿੰਦਾ ਸੀ ਮਹਾਰਾਜ ਦੇ ਦਰਬਾਰ 'ਚ, ਰੋਜ਼ ਦੀ ਰੋਜ਼ ਰਿਪੋਰਟ ਘੱਲਦਾ ਸੀ। ਉਹ ਲਿਖਦਾ, ਮਾਂ ਬਾਦਸ਼ਾਹ ਸਲਾਮਤ ਅੱਸੀ ਹਜ਼ਾਰ ਲੋਕ ਬੈਠੇ ਹੁਏ ਹੈਂ ਜਿਸ ਵਕਤ ਇਹ ਪੰਜ ਪਿਆਰੇ ਚੁਣੇ ਗਏ ਹੈਂ। ਅੱਸੀ ਹਜ਼ਾਰ ਪਿੱਛੇ ਪਿੱਛੇ ਬੈਠੇ ਹੋਏ ਇਕੱਠੇ ਹੋ ਕੇ ਕਈ, ਉਹ ਵਿਚਾਰੇ ਪਹਾੜੀਏ ਸੀ, ਉਹਨਾਂ ਨੂੰ ਕੀ ਪਤਾ, ਉਹ ਇਦਾਂ ਦੇ ਸਰਦਾਰ ਥੋੜ੍ਹੋ ਸੀਗੇ ਉਦੋਂ ਅਜੇ। ਪਿੱਛੇ ਬੈਠੇ ਹੋਏ ਆ, ਕਈ ਪਿੱਛੇ ਬੈਠੇ ਹੋਏ ਆ ਇਕੱਠੇ ਹੋ ਕੇ ਇਸ ਤਰ੍ਹਾਂ ਸੰਗ ਕੇ ਝੱਗੇ ਜੇ ਨਾ ਪਾਏ ਆ ਗੁਆਂਢੀਆਂ ਤੋਂ ਵੀ ਆ ਕੇ ਦੇ ਦਿਆਂਗੇ, ਭਾਵੇਂ ਦਾਲ ਨਾਲ ਹੀ ਲਬੇੜ ਲਿਆਉਣ ਉੱਥੋਂ ਹੈਂ। ਪਰ ਐਤਕਾਂ ਵੀ ਮੇਲੇ ਦੀਆਂ ਰੌਣਕਾਂ ਨੇ ਭਾਰੀਆਂ, ਪਰ ਦੂਜੇ ਪਾਸੇ ਹੁੰਦੀਆਂ ਨੇ ਹੋਰ ਹੀ ਤਿਆਰੀਆਂ। ਖੁੱਲੀ ਜਿਹੀ ਥਾਵੇਂ, ਦ੍ਰਿਸ਼ ਵਰਣਨ ਵੇਖਣਾ, ਪਿਕਟੋਰੀਅਲ ਬਿਊਟੀ, ਖੁੱਲੀ ਜਿਹੀ ਥਾਵੇਂ ਇੱਕ ਸਜਿਆ ਪੰਡਾਲ ਹੈ। ਸਜੇ ਹੋਏ ਪੰਡਾਲ ਦੀ ਤਿਆਰੀ ਵੀ ਕਮਾਲ ਹੈ। ਸਜੇ ਹੋਏ ਪੰਡਾਲ ਵਿੱਚ ਦਰੀਆਂ ਵਿਛਾਈਆਂ ਨੇ, ਚਾਰੋਂ ਪਾਸੇ ਇਸ ਦੇ ਕਨਾਤਾਂ ਵੀ ਲਗਾਈਆਂ ਨੇ। ਸਜੇ ਹੋਏ ਪੰਡਾਲ ਵਿੱਚ ਇੱਕ ਥੜਾ ਵੀ ਬਣਾਇਆ ਏ, ਥੜੇ ਲਾਗੇ ਛੋਟਾ ਜਿਹਾ ਤੰਬੂ ਇੱਕ ਲਾਇਆ ਏ, ਤੰਬੂ ਲਾਗੇ ਨਿੱਕੀ ਜਿਹੀ ਸਟੇਜ ਵੀ ਬਣਾਈ ਏ, ਛੋਟੀ ਜਿਹੀ ਸਟੇਜ ਉੱਤੇ ਚਾਨਣੀ ਵੀ ਲਾਈ ਏ। ਢੱਡ ਤੇ ਸੁਰੰਗੀ ਨਾਲ ਢਾਡੀ ਪਏ ਗਾਉਂਦੇ ਆ, ਉੱਚੀ ਉੱਚੀ ਵਾਰਾਂ ਦੀਆਂ ਹੇਕਾਂ ਪਏ। ਹਾਂ, ਅਚਨਚੇਤ ਜਿਵੇਂ ਕੋਈ ਚੁੱਪ ਵਰਤਾ ਗਿਆ, ਭਰੇ ਹੋਏ ਪੰਡਾਲ 'ਚ ਸੰਨਾਟਾ ਜਿਹਾ ਛਾ ਗਿਆ। ਵੇਖਦੇ ਕੀ ਆ ਕਿ ਆਣ ਦਸ਼ਮੇਸ਼ ਪਿਤਾ ਥੜੇ ਉੱਤੇ ਖੜੇ ਆ, ਤੰਬੂ ਵਿੱਚੋਂ ਆਣ ਕੇ ਸਟੇਜ ਉੱਤੇ ਚੜੇ ਆ। ਅੱਜ ਮਹਾਰਾਜ ਦੀ ਨਿਰਾਲੀ ਜਿਹੀ ਸ਼ਾਨ ਹੈ, ਉਹਨਾਂ ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ। ਦ੍ਰਿਸ਼ ਵਰਣਨ ਵੇਖਣਾ, ਥੜੇ ਤੇ ਖੜੇ ਆ, ਹੱਥ 'ਚ ਕਿਰਪਾਨ ਫੜੀ ਹੋਈ ਆ, ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ, ਲਾਲ ਸੂਈਆਂ ਅੱਖੀਆਂ ਤੇ ਚਿਹਰਾ ਲਾਲੋ ਲਾਲ ਹੈ। ਅੱਜ ਚੰਨ ਜਿਹੇ ਮੁਖੜੇ ਤੇ ਹੋਰ ਹੀ ਜਲਾਲ ਹੈ, ਚੰਨ ਜਿਹੇ ਮੁਖੜੇ ਤੇ ਹੋਰ ਹੀ ਜਲਾਲ ਹੈ। ਉਹਨਾਂ ਪਹਿਲੋਂ ਕਿਰਪਾਨ ਤਾਈਂ ਸੱਜੇ ਹੱਥ ਵਿੱਚ ਤੋਲਿਆ, ਐਦਾਂ ਕਿਰਪਾਨ ਫੜੀ ਆ, ਥੜੇ ਤੇ ਖੜੇ ਆ। ਪਹਿਲੋਂ ਕਿਰਪਾਨ ਤਾਈਂ ਉਹਨਾਂ ਸੱਜੇ ਹੱਥ ਵਿੱਚ ਤੋਲਿਆ, ਸ਼ੇਰ ਵਾਂਗੂ ਗੱਜ ਕੇ ਦਾਤਾਰ ਏਦਾਂ ਬੋਲਿਆ। ਕੀ ਕਿਹਾ ਪਾਤਸ਼ਾਹ ਨੇ? ਆਓ ਕੋਈ ਅੱਗੇ ਅੱਜ ਲਾਲ ਕੋਈ ਮਾਈ ਦਾ, ਮੇਰੀ ਕਿਰਪਾਨ ਨੂੰ ਹੈ ਸਿਰ ਇੱਕ ਚਾਹੀਦਾ, ਮੇਰੀ ਕਿਰਪਾਨ ਨੂੰ ਹੈ ਸਿਰ ਇੱਕ ਚਾਹੀਦਾ। ਇਹ ਚੰਡਕਾ ਦਾ ਰੂਪ ਹੈ ਤੇ ਖੂਨ ਦੀ ਧਿਆਈ ਏ, ਕਹਿੰਦੀ ਮੇਰੀ ਕਿਸੇ ਨੇ ਪਿਆਸ ਨਾ ਬੁਝਾਈ ਏ। ਦੇਵੀ ਦਾ ਸਰੂਪ ਕਿਰਪਾਨ ਪਈ ਮੰਗਦੀ, ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ, ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ। ਸੋਚਦੇ ਸੀ ਕਈ, ਅੱਜ ਗੁਰਾਂ ਨੂੰ ਕੀ ਹੋਇਆ ਆ? ਹੈਂ, ਉਹ ਕਦੇ ਕੋਈ ਬੰਦਾ ਭਲਾ ਜਾਣ ਕੇ ਵੀ ਮੋਇਆ ਬਿਗਾਂ ਹੋ ਜੇ ਮੈਨੂੰ ਹੀ ਮਾਰ ਦਿਓ। ਹੈਂ, ਮੂੰਹਾਂ ਵਿੱਚੋਂ ਇਹੋ ਹੀ ਗੱਲ ਸੁਣਦੀ ਸੀ ਸਭ ਦੇ, ਦੇਵੀ ਨੂੰ ਚੜਾਉਣੇ ਆ ਤੇ ਬੱਕਰੇ ਨਹੀਂ ਲੱਭਦੇ, ਤੇ ਪੰਜ ਸੱਤ ਉਹੀ ਲੈ ਆਓ, ਝਟਕਾ ਦਿਓ, ਆਪੇ ਦੇਵੀ ਖੁਸ਼ ਹੋ ਜਾਊਗੀ। ਹੈਂ, ਜੇ ਦੇਵੀ ਨੂੰ ਹੀ ਚੜਾਉਣੇ ਆ ਤੇ ਬੱਕਰੇ ਨਹੀਂ ਲੱਭਦੇ। ਕਿੰਨਾ ਸਾਰਾ ਸਮਾਂ ਜਦੋਂ ਚੁੱਪ ਵਿੱਚ ਲੰਘਿਆ, ਇੰਨੇ ਤਾਈਂ ਗੁਰ ਹਾਂ ਤਿੰਨ ਚਾਰ ਵਾਰ ਸਿਰ ਗੁਰੂ ਸਾਹਿਬ ਮੰਗਿਆ। ਕਿੰਨਾ ਵਾਰਾ ਸਮਾਂ ਜਦੋਂ ਚੁੱਪ ਵਿੱਚ ਲੰਘਿਆ ਤੋ ਕੀ ਵੇਖਦੇ ਆ, ਤਿੰਨ ਚਾਰ ਵਾਰ ਸਿਰ ਗੁਰੂ ਸਾਹਿਬ ਮੰਗਿਆ, ਵੇਖ ਕੇ ਪੰਡਾਲ ਸਾਰਾ ਹੱਕਾ ਬੱਕਾ ਹੋ ਗਿਆ। ਵੇਖਦੇ ਕੀ ਬੰਦਾ ਇੱਕ ਉੱਠ ਕੇ ਖਲੋ ਗਿਆ, ਫੇਰ ਵੀ ਬੰਦਾ ਇੱਕ ਉੱਠ ਕੇ ਖਲੋ ਗਿਆ। ਆਸੇ ਪਾਸੇ ਕਿਸੇ ਵੱਲ ਉਹਨੇ ਬੰਦੇ ਨੇ ਵੇਖਿਆ ਨਾ ਚਾਖਿਆ, ਏਦਾਂ ਉਹਨੇ ਆਣ ਕੇ ਸਟੇਜ ਲਾਗੇ ਆਖਿਆ, ਕੀ ਕਿਹਾ? ਦਾਤਾ ਦਇਆ ਰਾਮ ਖੱਤਰੀ ਨਿਮਾਣਾ ਨਾਮ ਮੇਰਾ ਏ, ਮੰਗਦੇ ਹੋ ਸਿਰ ਦਾਤਾ ਸਭੋ ਕੁਝ ਤੇਰਾ ਏ, ਮੰਗਦੇ ਹੋ ਸਿਰ ਦਾਤਾ ਸਭੋ ਕੁਝ ਤੇਰਾ ਏ। ਫੜ ਕੇ ਦਾਤਾਰ ਉਹਨੂੰ ਬਾਹੋਂ ਫੜ ਲਿਆ, ਉਹਨੂੰ ਥੜੇ ਵੱਲ ਲੈ ਗਏ। ਜਿੰਨੇ ਲੋਕੀ ਵੇਂਹਦੇ ਸੀ ਹੈਰਾਨ ਜਿਹੇ ਰਹਿ ਗਏ। ਤੰਬੂ ਲਾਗੋਂ ਸੁਣਿਆ ਖੜਾਕਾ ਤਲਵਾਰ ਦਾ, ਜਿਵੇਂ ਇੱਕ ਬੰਦਾ ਦੂਜੇ ਬੰਦੇ ਤਾਈਂ ਮਾਰਦਾ। ਖੂਨ ਨਾਲ ਭਿੱਜੀ ਕਿਰਪਾਨ ਤਾਈਂ ਤਾਣ ਕੇ ਗੁਰਾਂ ਫੇਰ ਆਖਿਆ ਸਟੇਜ ਉੱਤੇ ਆਣ ਕੇ, ਫੇਰ ਆ ਗਏ, ਖੂਨ ਚੋ ਰਿਹਾ ਕਿਰਪਾਨ ਦੇ ਵਿੱਚੋਂ। ਗੁਰਾਂ ਫੇਰ ਆਖਿਆ ਸਟੇਜ ਉੱਤੇ ਆਣ ਕੇ, ਕੀ ਕਿਹਾ? ਉੱਠੋ ਇੱਕ ਹੋਰ ਜਿਹੜਾ ਗੁਰੂ ਦਾ ਪਿਆਰਾ ਏ, ਇੱਕ ਸਿਰ ਨਾਲ ਸਾਡਾ ਹੋਇਆ ਨਾ ਗੁਜ਼ਾਰਾ ਏ। ਖੂਨ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ, ਤਲਵਾਰ ਚੋਂ ਖੂਨ ਚੋ ਰਿਹਾ, ਡਰ ਗਏ ਲੋਕੀ। ਅਬੁਲ ਤੁਰਾਨੀ ਲਿਖਦਾ ਡਰ ਗਏ। ਖੂਨ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ, ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ ਨੂੰ, ਵੀ ਕਿਤੇ ਸਾਨੂੰ ਹੀ ਆਵਾਜ਼ ਨਾ ਮਾਰ ਲੈਣ। ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ ਨੂੰ। ਤੇ ਬੈਠੇ ਸੀ ਸ਼ੌਕੀਨ ਜਿਹੜੇ ਲੰਗਰਾਂ ਦੀ ਦਾਲ ਦੇ, ਉਹ ਹੌਲੀ ਹੌਲੀ ਤੁਰੀ ਜਾਣ ਧੋਤੀਆਂ ਸੰਭਾਲਦੇ, ਹੌਲੀ ਹੌਲੀ ਤੁਰੀ ਜਾਣ ਧੋਤੀਆਂ ਸੰਭਾਲਦੇ। ਸੋਚਦੇ ਸੀ ਕਈ, ਉਹ ਇਹ ਕੀ ਕਹਿਰ ਵਰਤਾਤਾ, ਲੋਹੜਾ ਆਇਆ ਗੁਰਾਂ ਅੱਜ ਬੰਦਾ ਹੀ ਝਟਕਾਤਾ ਹੈ, ਵੇਖੋ ਓਏ ਅੱਜ ਬੰਦਾ ਹੀ ਝਟਕਾਤਾ। ਤੇ ਥੋੜੇ ਜਿਹੇ ਮਸੰਦ ਵਿੱਚੋਂ ਮਾਤਾ ਕੋਲ ਜਾ ਕੇ ਉਹ ਬਹੁਤੇ ਹੀ ਡਰ ਗਏ। ਮਸੰਦ ਜਿਹੜੇ ਕੜਾਹ ਖਾਣ ਵਾਲੇ ਸਾਧ ਸੀ ਨਾ, ਉਹ ਹੋਰ ਕੱਖ ਨਹੀਂ ਕਰਦੇ ਹੁੰਦੇ, ਕੜਾਹ ਹੀ ਖਾਈ ਜਾਂਦੇ।
ਉਹ ਡਰ ਗਏ ਬਹੁਤੇ, ਜਾ ਕੇ ਸ਼ਿਕਾਇਤ ਲਾਉਂਦੇ ਆ ਮਾਤਾ ਜੀ ਕੋਲ। ਮਾਤਾ ਗੁਜਰੀ ਜੀ ਕੋਲ ਗਏ। ਥੋੜ੍ਹੇ ਜਿਹੇ ਮਸੰਦ ਵਿੱਚੋਂ ਮਾਤਾ ਕੋਲ ਜਾ ਕੇ ਉਹ ਸਾਹੋ ਸਾਈ ਕਹਿਣ ਲੱਗੇ, ਇਦਾਂ ਥਥਲਾ ਕੇ ਵਿਚਾਰਿਆਂ ਨੂੰ ਸਾਹ ਚੜ੍ਹਿਆ, ਮੂੰਹੋਂ ਆਵਾਜ਼ ਵੀ ਨਾ ਨਿਕਲੇ, ਮਾਤਾ, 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 ਗੁਰੂ ਸਾਹਿਬ ਚੰਡਕਾ ਦਾ ਰੂਪ ਧਾਰੀ ਜਾਂਦੇ ਆ, ਉਹ ਨੰਗੀ ਕਿਰਪਾਨ ਨਾਲ ਬੰਦੇ ਹੀ ਮਾਰੀ ਜਾਂਦੇ। ਮਾਂ ਜੀ, ਨੰਗੀ ਕਿਰਪਾਨ ਨਾਲ ਬੰਦੇ ਹੀ ਮਾਰੀ ਜਾਂਦੇ ਆ। ਤਿੰਨ ਸਿਰ ਵੱਢੇ, ਤਿੰਨ ਮਾਤਾ ਜੀ, ਉਹਨਾਂ ਤਿੰਨ ਵੱਢ ਲਏ ਆ, ਤਿੰਨ ਸਿਰ ਵੱਢੇ, ਹਾਲੀ ਹੋਰ ਕਹਿੰਦੇ ਵੱਢਣਾ। ਮਾਤਾ, ਉਹਨਾਂ ਸ਼ਾਮ ਤੀਕ ਜੀਂਦਾ ਕੋਈ ਨਹੀਂ। ਇਹ ਕਿਸੇ ਤਰ੍ਹਾਂ ਉਹਨਾਂ ਕੋਲੋਂ ਸਿੱਖਾਂ ਨੂੰ ਬਚਾ ਦਿਓ, ਛੇਤੀ ਨਾਲ ਪੋਤਰੇ ਨੂੰ ਗੱਦੀ ਤੇ ਬਿਠਾ ਦਿਓ। ਤੋ ਕਿੰਨਾ ਸਾਰਾ ਸਮਾਂ ਜਦੋਂ ਇਸੇ ਤਰ੍ਹਾਂ ਹੀ ਲੰਘਿਆ, ਇੰਨੇ ਤਾਈਂ ਗੁਰੂ ਸਾਹਿਬ ਚੌਥਾ ਸਿਰ ਮੰਗਿਆ। ਲੋਕ ਵੇਖ ਵੇਖ ਕੇ ਹੈਰਾਨ ਹੋਈ ਜਾਂਦੇ ਸੀ। ਹਰ ਵਾਰੀ ਸਿੱਖ ਨੂੰ ਉਹ ਉਦਾਂ ਹੀ ਝਟਕਾਉਂਦੇ ਸੀ। ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ ਛਹਿ ਗਿਆ, ਟਾਵਾਂ ਟਾਵਾਂ ਆਦਮੀ ਦੀਵਾਨ ਵਿੱਚ ਰਹਿ ਗਿਆ। ਪਰ ਸਿਦਕਾਂ ਦੇ ਰੰਗ ਉਹ ਜਿਹਨਾਂ ਖੂਨ ਨਾਲ ਚਿੱਤਰੇ, ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿੱਤਰੇ, ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿੱਤਰੇ। ਛੇਵੀਂ ਵਾਰ ਲੋਕਾਂ ਨੇ ਅਜੀਬ ਰੰਗ ਤੱਕਿਆ, ਗੁੱਗ ਮੁੱਗ ਹੋ ਗਏ, ਕੋਈ ਬੋਲ ਵੀ ਨਾ ਸਕਿਆ। ਹੁਣ ਪੰਜਾਂ ਪਿਆਰਿਆਂ 'ਚ ਨਵੀਂ ਜਿੰਦ ਪਾ ਕੇ ਪੰਜ ਪੰਜ ਘੁੱਟਾਂ ਹਰ ਇੱਕ ਨੂੰ ਪਿਲਾ ਕੇ, ਨਹੀਂ ਪਿਲਾਈ ਦਾ ਤਾਂ ਹੋਰ ਕੁਛ ਹੁੰਦਾ ਵਿਸਾਖੀ ਵਾਲੇ ਦਿਨ, ਛਕਾ ਕੇ, ਪੰਜ ਪੰਜ ਘੁੱਟਾਂ ਹਰ ਇੱਕ ਨੂੰ ਛਕਾ ਕੇ ਹੁਣ ਗੁਰੂ ਦੇਵ ਜਾਂ ਸਟੇਜ ਉੱਤੇ ਆਏ ਨੇ, ਉਹੀ ਹੀ ਪੰਜ ਸਿੱਖ ਨਾਲ ਆਪਣੇ ਲਿਆਏ ਨੇ। ਵੱਖਰਾ ਹੀ ਰੰਗ ਉਹਨਾਂ ਦਾ, ਵੱਖਰਾ ਹੀ ਰੂਪ ਹੈ, ਬਾਜਾਂ ਵਾਲੇ ਵਾਂਗੂ ਹਰ ਇੱਕ ਦਾ ਸਰੂਪ ਹੈ। ਗਲਾਂ ਵਿੱਚ ਗਾਤਰੇ ਤੇ ਹੱਥੀਂ ਕਿਰਪਾਨਾਂ ਨੇ, ਦਸ਼ਮੇਸ਼ ਵਾਂਕਰਾਂ ਅਜੀਬ ਜਿਹੀਆਂ ਹੀ ਸ਼ਾਨਾਂ ਨੇ, ਦਸ਼ਮੇਸ਼ ਵਾਂਕਰਾਂ ਅਜੀਬ ਜਿਹੀਆਂ ਹੀ ਸ਼ਾਨਾਂ ਨੇ। ਸੋਚਦੇ ਸੀ ਕਈ ਭਈ ਅਜੀਬ ਜਿਹੀ ਬਾਤ ਹੈ, ਮਾਰ ਕੇ ਜਿਵਾਉਣਾ ਵੀ ਅਜੀਬ ਜਿਹੀ ਬਾਤ ਹੈ, ਮਾਰ ਕੇ ਜਿਵਾਉਣਾ ਵੀ ਅਜੀਬ ਕਰਾਮਾਤ ਹੈ। ਹੁਣੇ ਝਟਕਾਏ ਜਿਹੜੇ ਜੀਂਦੇ ਕਿੱਦਾਂ ਹੋ ਗਏ, ਮੋਏ ਹੋਏ ਬੰਦੇ ਕਿੱਦਾਂ ਉੱਠ ਕੇ ਖਲੋ ਗਏ। ਕਈ ਪਏ ਸੋਚਦੇ ਸੀ ਵੀ ਆਪਾਂ ਕਾਹਨੂੰ ਛਹਿ ਗਏ, ਅਸੀਂ ਇਹਨਾਂ ਪੰਜਾਂ ਨਾਲੋਂ ਪਿੱਛੇ ਕਾਹਨੂੰ ਰਹਿ ਗਏ, ਵੀ ਅਸੀਂ ਵੀ ਗਾਂਹ ਹੋ ਜਾਂਦੇ ਜੇ ਇਦਾਂ ਹੀ ਹੋਣੀ ਸੀ। ਤੇ ਅਬੁਲ ਤੁਰਾਨੀ ਲਿਖਦਾ, ਉਹ ਕਹਿੰਦਾ, बादशाह सलामत जब पांचों के शीश झटका दिए, अलग कर दिए धड़ से, तो महाराज ने एक दौरा मंगवाया। ਉਰਦੂ ਚ ਲਿਖਦਾ, ਅਲੀਗੜ੍ਹ ਯੂਨੀਵਰਸਿਟੀ ਚ ਰਿਪੋਰਟ ਹੈ, ਇੱਕ ਦੌਰਾ ਮੰਗਵਾਇਆ। उसके ਕੁੰਡੇ ਨਹੀਂ ਥੇ, ਉਹਨੂੰ ਬਾਟੇ ਦਾ ਨਾਂ ਨਹੀਂ ਸੀ ਆਉਂਦਾ, ਉਹਨੂੰ ਦੌਰਾ ਹੀ ਲਿਖ ਦਿੱਤਾ। ਦੌਰਾ ਮੰਗਵਾਇਆ, उसमें एक दो ਵੱਟੀ ਪਾਣੀ ਡਾਲਾ। ਉਦੋਂ ਕਿਲੋ ਨਹੀਂ ਸੀ ਹੁੰਦੇ, ਵੱਟੀਆਂ ਸੇਰ ਹੀ ਹੁੰਦੇ। ਪਾਣੀ ਡਾਲਾ ਔਰ उसमें ਕਿਰਪਾਨ ਘਸਾਈ।
ਉਹਨੂੰ ਖੰਡਾ ਨਹੀਂ ਆਉਂਦਾ ਹੋਣਾ, ਉਹਨੂੰ ਕਿਰਪਾਨ ਹੀ ਕਹਿਤਾ। उसमें कृपान घसाई और मंत्र पढ़े, उसमें पतासे डाले और वो पानी मंत्र सुनकर, ਗੁਰਬਾਣੀ ਥੋੜ੍ਹਾ ਉਹਨੂੰ ਆਉਂਦੀ ਸੀ, ਮੰਤਰ ਉਹਦੇ ਭਾਣੇ ਮੰਤਰ ਪੜ੍ਹੇ, ਬਾਹਮਣਾਂ ਵਾਂਗੂ ਮੰਤਰ ਪੜ੍ਹੇ और वो पानी आबे हयात बन गया, अमृत बन गया। फिर उन्होंने एक चुल्लू लिया, एक के मुंह में डाला और कहा, बोलो ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। और वो सिख उठकर बैठ गया। यके बाद दीगरे, ਉਰਦੂ ਚ ਲਿਖਦਾ, उन्होंने पांचों को जीवित किया और उनके तंबू में ले जाकर उनके वस्त्र बदलाए और कृपानें डाली। और जब स्टेज पर पांचों को लेकर आए तो हजूम उमड़ पड़ा, हमें भी ऐसे बना दो। कहता कतारें बना ली लोगों ने, हमें भी ऐसे बना दो। और मुझसे भी नहीं रहा गया, अब्बुल तुरानी लिखदा, मैं भी कतार में खड़ा हो गया और जब मेरी बारी आई, गुरुजी ने मुझे वो आबे हयात पिलाया और आज मेरा नाम, बादशाह सलामत, मेरा नाम गुरुजी ने अब्बुल तुरानी से बदलकर अमृत छका कर मेरा नाम अजमेर सिंह रख दिया है। ये मेरी आखिरी रिपोर्ट है, इसके बाद मेरी कोई रिपोर्ट नहीं आएगी। ਕਈ ਪਏ ਸੋਚਦੇ ਸੀ, ਓਏ ਆਪਾਂ ਕਾਹਨੂੰ ਛਹਿ ਗਏ, ਅਸੀਂ ਇਹਨਾਂ ਪੰਜਾਂ ਨਾਲੋਂ ਪਿੱਛੇ ਕਾਹਨੂੰ ਰਹਿ ਗਏ, ਇੱਕ ਪਿੱਛੇ ਦੂਜਾ। ਹੁਣ ਉਹਨਾਂ ਕਤਾਰਾਂ ਬਣਾ ਲਈਆਂ, ਪੱਲੇ ਗਲਾਂ ਵਿੱਚ ਪਾ ਕੇ ਕਹਿਣ ਲੱਗੇ ਦਾਤੇ ਨੂੰ ਸਟੇਜ ਲਾਗੇ ਆ ਕੇ, ਕੀ ਆਂਦੇ ਆ ਕਲਗੀਆਂ ਵਾਲਿਆ, ਹੂੰ ਆਪਾਂ ਵੀ ਇਹ ਸੀਸ ਭੇਟ ਆਪਦੀ ਚੜਾਉਣੇ ਆ, ਆਪਾਂ ਵੀ ਇਹ ਸੀਸ ਭੇਟ ਆਪਦੀ ਚੜਾਉਣੇ ਆ, ਅਸੀਂ ਇਹਨਾਂ ਸਿਰਾਂ ਤੇ ਅਚਾਰ ਥੋੜ੍ਹੋ ਪਾਉਣੇ ਆ, ਤੇ ਸਾਡੇ ਵੀ ਲਾਹ ਲਓ ਆ। ਨਾਲੇ ਉਲਾਂਭਾ ਵੀ ਦਿੰਦੇ ਆ, ਇਹ ਫੇਰੇ ਪਾਤਸ਼ਾਹ ਫੇਰੇ ਤੁਸੀਂ ਮੁੜ ਕੇ ਸਟੇਜ ਉੱਤੇ ਪਾਏ ਹੀ ਨਹੀਂ, ਫੇਰੇ ਤੁਸੀਂ ਮੁੜ ਕੇ ਸਟੇਜ ਉੱਤੇ ਪਾਏ ਹੀ ਨਹੀਂ। ਹੈ ਪੰਜ ਵਾਰੀ ਆਏ ਤੁਸੀਂ, ਛੇਵੀਂ ਵਾਰੀ ਆਏ ਹੀ ਨਹੀਂ। ਤੇ ਆ ਜਾਂਦੇ ਅਸੀਂ ਵੀ ਗਾਂਹ ਹੋ ਜਾਂਦੇ ਹੈਂ। ਪੰਜ ਵਾਰੀ ਆਏ ਤੁਸੀਂ, ਛੇਵੀਂ ਵਾਰੀ ਆਏ ਨਹੀਂ। ਇਹਨਾਂ ਪੰਜਾਂ ਵਾਲਾ ਰੂਪ ਸਾਡਾ ਵੀ ਬਣਾ ਦਿਓ। ਇਹ ਰੋਡੇ ਮੋਢੇ ਸਿਰ ਸਾਡੇ ਧੜਾਂ ਉੱਤੋਂ ਮੁਗਲਾਂ ਦੇ ਅਸੀਂ ਹੁਣ ਬਣਾਂਗੇ ਜਵਾਤਰੇ, ਕਹਿੰਦਾ ਕਾਲ ਜਵਾਈ ਬਣਾਂਗੇ ਅਸੀਂ, ਜਿੱਦਾਂ ਕਾਲ ਹੁੰਦਾ ਨਾ ਉਹ ਬਣਾਂਗੇ। ਲਾਹ ਦਿਓ ਜਨੇਊ ਅਤੇ ਪਾ ਦਿਓ ਸਾਡੇ ਗਾਤਰੇ। ਬੋਲੇ ਗੁਰੂ ਦੇਵ ਤੁਸੀਂ ਠੀਕ ਸਾਰੇ ਕਹਿੰਦੇ ਹੋ, ਸਾਰਾ ਹੀ ਮੈਨੂੰ ਪਤਾ, ਤੁਸੀਂ ਕਾਹਲੇ ਕਾਹਨੂੰ ਪੈਂਦੇ ਹੋ। ਇਹ ਜੋ ਕਿਰਪਾਨ ਹੈ ਤੇ ਭਗਉਤੀ ਜਿਹਨੂੰ ਜਾਤਾ ਏ, ਇਹੋ ਸਾਡੀ ਦੇਵੀ ਏ ਤੇ ਇਹੋ ਸਾਡੀ ਮਾਤਾ ਏ। ਇਹਦੇ ਨਾਲ ਇੱਕ ਮੈਂ ਪੰਥ ਖਾਲਸਾ ਸਜਾਵਾਂਗਾ, ਇਹਦੇ ਨਾਲ ਗਿੱਦੜਾਂ ਤੋਂ ਸ਼ੇਰ ਮੈਂ ਬਣਾਵਾਂਗਾ। ਕਿੱਦਾਂ ਦਾ ਖਾਲਸਾ ਹੋਊਗਾ? ਹੋਵੇਗਾ ਅਨੋਖਾ, ਵਿੱਚ ਕਿਸੇ ਦੇ ਨਹੀਂ ਰਲੇਗਾ, ਜ਼ਾਲਮਾਂ ਦੇ ਸਿਰ ਜਿਹੜਾ ਪੈਰਾਂ ਥੱਲੇ ਮਲੇਗਾ। ਹੁਣ ਤੀਕ ਸਿੱਖ ਜਿਹੜਾ ਜਾਂਦਾ ਨਹੀਂ ਸਿਆਣਿਆ, ਲੱਖਾਂ ਵਿੱਚੋਂ ਇੱਕ ਹੁਣ ਜਾਊਗਾ ਪਛਾਣਿਆ, ਲੱਖਾਂ ਵਿੱਚੋਂ ਇੱਕ ਹੁਣ ਜਾਊਗਾ ਪਛਾਣਿਆ। ਸਿੱਖੀ ਦੀਆਂ ਹੋਣਗੀਆਂ ਮੰਜ਼ਲਾਂ ਨਿਆਰੀਆਂ, ਮੈਂ ਸਿਰ ਦੇਣ ਵਾਲਿਆਂ ਨੂੰ ਦੇਊਂ ਸਰਦਾਰੀਆਂ।